ਜ਼ਿੰਦਗੀ 'ਚ ਕਈ ਬੰਦੇ ਮਿਲਦੇ ਆ ਬਾਈ, ਜਿਨ੍ਹਾਂ ਮੂਹਰੇ ਸਜਦਾ ਆਪਣੇ ਆਪ ਹੋ ਜਾਂਦਾ, ਜਿਹੜੇ ਤੁਹਾਨੂੰ ਤੁਹਾਡੇ ਤੋਂ ਵੱਡੇ ਲੱਗਦੇ ਆ। ਇੱਕ ਐਸੀ ਹੀ ਕਹਾਣੀ ਹੈ ਸਾਡੇ ਭਰਾ ਦੀ ਆ। ਬਾਈ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀ, ਇਲਾਜ ਚੱਲ ਰਿਹਾ ਸੀ। ਡਾਕਟਰਾਂ ਨੇ ਆਰਾਮ ਕਰਨ ਨੂੰ ਕਿਹਾ ਕਿ ਜਾ ਕੇ ਭਾਈ ਆਰਾਮ ਕਰ ਲਾ। ਬਾਈ ਨੇ ਛੁੱਟੀ ਲਈ, ਘਰ ਅਸਤੀ ਲਈ ਸੀ, ਪਰ ਘਰੇ ਨਹੀਂ ਗਿਆ, ਸਿੱਧਾ ਇੱਥੇ ਆ ਗਿਆ।
ਇੱਕੀ ਨੂੰ ਤੇ ਉਹ ਵੀ ਉਦਾਂ ਹੀ ਨਾ, ਉਦੋਂ ਤੇ ਹਮਲਾ ਸਾਰਾ ਕੁਝ ਹੋ ਗਿਆ ਉਦੋਂ ਇਹ ਚੀਜ਼, ਕਿਉਂਕਿ ਜੇ ਆਪਾਂ ਗੱਲ ਕਰੀਏ ਸ਼ੁਭਕਰਨ ਵੀਰ ਦੀ ਜਾਂ ਸੌ ਤੋਂ ਵੱਧ ਜ਼ਖਮੀ ਪੇਸ਼ੈਂਟ ਭੇਜੇ, ਤਾਂ ਉਹ ਸਾਰਾ ਕੁਝ ਉਹਨਾਂ ਦਾ ਇੰਨਾ ਦਿਮਾਗ 'ਚ ਹੈਵੀ ਅਸਰ ਸੀ ਵੀ ਕੋਈ ਸੱਟਾਂ ਲੱਗੀਆਂ ਹੀ ਨਹੀਂ ਗੀਆਂ। ਰਾਤ ਨੂੰ ਜਾ ਕੇ ਪਤਾ ਲੱਗਾ ਵੀ ਹਾਂ ਵੀ ਕਿੱਥੇ ਕਿੱਥੇ ਸੱਟ ਪਈ ਆ, ਕਿਵੇਂ ਵੀ ਕਾਫੀ ਜ਼ਿਆਦਾ ਸਿਹਤ ਡਾਊਨ ਹੋ ਗਈ। ਸੋ ਬਾਈ ਨੂੰ ਵੀ ਦਿਲ ਕੀਤਾ ਵੀ ਨਹੀਂ ਯਾਰ ਧਰਨੇ 'ਚ ਚੱਲੀਏ, ਕੋਈ ਗੱਲ ਨਹੀਂ ਆਪਾਂ ਫਿਰ ਦੇਖ ਲਾਂਗੇ। ਸੋ ਇੱਕ ਵਾਰੀ ਟੀਮ ਤੋਂ ਫਸਟ ਏਡ ਲੈ ਕੇ ਫਿਰ ਧਰਨੇ 'ਚ ਆਏ। ਭਾਈ ਬਾਈ ਨੂੰ ਜਦੋਂ ਸ਼ਾਮ ਨੂੰ ਗਏ, ਰਾਤ ਨੂੰ ਫਿਰ ਵੀ ਮਤਲਬ ਕੰਮ ਵੱਸੋਂ ਬਾਹਰ ਹੋ ਗਿਆ, ਫਿਰ ਸਿਹਤ ਜ਼ਿਆਦਾ ਡਾਊਨ ਹੋ ਗਈ। ਤਾਂ ਫਿਰ ਬਾਈ ਨੂੰ ਹੀ ਰਾਤ ਨੂੰ ਫਿਰ ਉੱਥੇ ਆਪਣਾ ਹੋਸਪਿਟਲ ਗਏ, ਫਿਰ ਪਹਿਲਾਂ ਪਾਤੜਾਂ ਸਰਕਾਰੀ ਗਏ ਅਤੇ ਉੱਥੋਂ ਜਾ ਕੇ ਉਹਨਾਂ ਨੂੰ ਜਦੋਂ ਚੈੱਕਅਪ ਕਰਾਇਆ, ਉਹਨਾਂ ਤਿੰਨ ਚਾਰ ਘੰਟੇ ਰੱਖਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਪਟਿਆਲੇ ਰੈਫਰ ਕਰਤਾ। ਅਤੇ ਪਟਿਆਲਿਓਂ ਅੱਜ ਬਸ ਵੀ ਵੀ ਜੈ ਦਿਲ ਕਰਦਾ ਸੀ ਵੀ ਛੇਤੀ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਗਿਣ ਕੇ ਕੱਢਦੇ ਸੀ ਵੀ।
ਤੇ ਮੈਨੂੰ ਆਂਦਾ ਸੀ ਵੀ ਡਾਕਟਰਾਂ ਨਾਲ ਗੱਲ ਕਰੋ ਵੀ ਛੁੱਟੀ ਦੇ ਦੇਣ, ਤੇ ਮੈਂ ਕਿਹਾ ਤੈਨੂੰ ਛੁੱਟੀ ਦੀ ਜ਼ਿਆਦਾ ਕਾਹਲੀ, ਕੰਮ ਤੇ ਉੱਥੇ ਮੈਂ ਕਿਹਾ ਚੱਲਣ ਦਿਆ, ਆਪਾਂ ਪੂਰੀ ਉੱਥੇ ਬਜ਼ੁਰਗਾਂ ਦੀ ਸੇਵਾ, ਪੱਟੀਆਂ ਪੁੱਟੀਆਂ ਹੁੰਦੀਆਂ, ਸਭ ਕੁਝ ਹੁੰਦਿਆ ਵਾ। ਪਰ ਇਹਨੇ ਬੜੀ ਕਾਹਲੀ ਕੀਤੀ ਵੀ ਉਦੋਂ ਵੀ ਕਹਿੰਦਾ ਸੀ, ਪਰ ਨਹੀਂ ਇਹਨੂੰ ਰੋਕ ਛੱਡਿਆ। ਜਾਂ ਇੱਥੇ ਬਜ਼ੁਰਗਾਂ ਦਾ ਅਸੀਂ ਸਾਹਮਣੇ ਦੇ ਆ, ਪਰ ਇਹਦੇ ਮਨ 'ਚ ਹੈਗਾ ਵੀ ਖਣੀ ਸ਼ਾਇਦ ਬਜ਼ੁਰਗਾਂ ਦੀ ਸੇਵਾ ਨਹੀਂ ਹੁੰਦੀ ਹੈ।
ਪ੍ਰੋਬਲਮ ਇੱਕ ਤਾਂ ਬਾਂਹ ਦਾ ਆਇਆ ਦੋ ਤਿੰਨ ਜਗ੍ਹਾ ਤੋਂ, ਇੱਕ ਥੋੜ੍ਹਾ ਜਿਹਾ ਨਾ ਮੇਰੇ ਮਤਲਬ ਇੱਥੇ ਪੇਨ ਸੀ ਜਦੋਂ ਆਣ ਕੇ ਫਸਟ ਉਹਨਾਂ ਨੇ ਹਮਲਾ ਲੱਤ ਮਾਰੀ ਹੈ ਮੇਰੇ ਤੋਂ, ਇੱਥੇ ਥੋੜ੍ਹੀ ਜਿਹੀ ਅਲਟਰਾਸਾਊਂਡ ਕੀਤਾ ਸੀ, ਸੋਜਿਸ਼ ਆਈ ਆ ਅਤੇ ਉਹਦੇ ਕਰਕੇ ਵੀ ਉਹਨਾਂ ਨੂੰ
ਥੋੜ੍ਹੀ ਜਿਹੀ ਨਹੀਂ, ਵਾਹਵਾ ਦੱਸਣ ਦਾ ਇਹ ਥੋੜ੍ਹੀ ਜਿਹੀ ਆਖੀ ਜਾਂਦਾ ਉਹਨਾਂ ਵੀ ਸਵੈਲਿੰਗ ਆਈ ਆ ਤੇ ਇਹ ਰੈਸਟ ਨਾਲ ਹੀ ਠੀਕ ਹੋਣੀ ਆ, ਮੈਡੀਸਨ ਨਾਲ ਠੀਕ ਹੋਣੀ ਆ। ਤੇ ਉਹ ਜਿਵੇਂ ਪੇਟ ਦੇ ਵਿੱਚ ਜਗ੍ਹਾ ਘੱਟ ਗਈ ਆ, ਰੋਟੀ ਖਾਣ ਲਈ ਜਗ੍ਹਾ ਹੁੰਦੀ ਜਿਹੜੀ ਉਹ ਘੱਟ ਗਈ ਆ ਤੇ ਰੋਟੀ ਖਲੋਂਦੀ ਨਹੀਂ ਅੰਦਰ। ਪਰ ਮਗਰੋਂ ਮੁੜ ਕੇ ਇੰਨਾ ਸਟੈਂਡ ਲੈ ਗਿਆ ਵੀ ਜੇ ਗੋਲੀਆਂ ਮਾਰਨੀਆਂ ਤਾਂ ਉਹਨਾਂ ਨੂੰ ਆਖੋ ਵੀ ਛਾਤੀ 'ਚ ਮਾਰਨ, ਕਿਤੇ ਲੱਕ 'ਚ ਨਾ ਆਣ ਕੇ ਮਾਰ ਦੇਣ, ਵੀ ਇੰਨਾ ਜਜ਼ਬਾਤ 'ਚ ਆ ਗਿਆ ਮੁੜ ਕੇ। ਉਹ ਜਜ਼ਬਾਤ ਹੁਣ ਇਹਦੇ 'ਚ ਅਜੇ ਵੀ ਚੜ੍ਹੇ ਆ ਵੀ ਕੋਈ ਨਹੀਂ, ਮੈਨੂੰ ਕੋਈ ਚੱਕਰ ਨਹੀਂ, ਮੈਂ ਤੇ ਉਹ ਜਿਹੜਾ ਸ਼ੁਭਕਰਨ ਆ ਉਹ ਮੇਰੇ ਸਾਹਮਣੇ ਸ਼ਹੀਦ ਹੋ ਗਿਆ। ਤੇ ਕਿੰਨੇ ਕਿਸਾਨ ਸੀ ਜਿਨ੍ਹਾਂ ਨੂੰ ਇੰਨੇ ਇੰਨੇ ਫੱਟ ਲੱਗੇ ਸੀ, ਕਿੰਨੇ ਕਿੰਨੇ ਕਿਸਾਨ ਸੀ ਜਿਨ੍ਹਾਂ ਦੇ ਇੰਨੇ ਇੰਨੇ ਫੱਟ ਤੇ ਹੱਡੀਆਂ ਦਿਸਣ ਲੱਗ ਪਈਆਂ ਸੀ। ਤੇ ਉਹ ਇਹਦੇ ਅੰਦਰ ਕਿਤੇ ਨਾ ਕਿਤੇ ਬਣ ਕੇ ਤੇ ਇਹਨੂੰ ਜਿਵੇਂ ਸਟਰੋਂਗ ਇੰਨਾ ਕਰਤਾ ਵਾ ਵੀ ਇਹਨੂੰ ਆਪਣੀ ਦਰਦ ਕੋਈ ਮਹਿਸੂਸ ਨਹੀਂ ਹੁੰਦਾ।
ਛੱਡ ਕੇ ਤਾਂ ਤੈਨੂੰ ਹੁਣ ਆਵਾਂਗੇ ਘਰੇ, ਭਾਵੇਂ ਕੁੱਟ ਕੇ ਛੱਡ ਕੇ ਅੱਗੇ ਤੋਂ ਬਾਅਦ ਹੁਣ ਤੂੰ ਐਡਾ ਵੀ ਨਹੀਂ ਜਿੱਦੀ ਹੋਣਾ। ਤੁਸੀਂ ਜੁੜੇ ਹੋ ਅੱਖਰ ਦੇ ਨਾਲ। ਜ਼ਿੰਦਗੀ 'ਚ ਕਈ ਬੰਦੇ ਮਿਲਦੇ ਆ ਬਾਈ, ਜਿਨ੍ਹਾਂ ਮੂਹਰੇ ਸਜਦਾ ਆਪਣੇ ਆਪ ਹੋ ਜਾਂਦਾ, ਜਿਹੜੇ ਤੁਹਾਨੂੰ ਤੁਹਾਡੇ ਤੋਂ ਵੱਡੇ ਲੱਗਦੇ ਆ। ਇੱਕ ਐਸੀ ਹੀ ਕਹਾਣੀ ਹੈ ਸਾਡੇ ਭਰਾ ਦੀ ਆ। ਬਾਈ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀ, ਇਲਾਜ ਚੱਲ ਰਿਹਾ ਸੀ। ਡਾਕਟਰਾਂ ਨੇ ਆਰਾਮ ਕਰਨ ਨੂੰ ਕਿਹਾ ਕਿ ਜਾ ਕੇ ਭਾਈ ਆਰਾਮ ਕਰ ਲਾ। ਬਾਈ ਨੇ ਛੁੱਟੀ ਲਈ, ਘਰ ਅਸਤੀ ਲਈ ਸੀ, ਪਰ ਘਰੇ ਨਹੀਂ ਗਿਆ, ਸਿੱਧਾ ਇੱਥੇ ਆ ਗਿਆ। ਉੱਤਰਦੇ ਹੀ ਇਹਨੂੰ ਉਲਟੀ ਆਈ ਆ ਤੇ ਆ ਕੇ ਫਿਰ ਇੱਥੇ ਬੈਠ ਗਿਆ। ਮੇਰੇ ਕਹਿਣ ਦਾ, ਸਾਰਾ ਸਮਝਾਉਣ ਦਾ ਮਤਲਬ ਇੱਕ ਆ, ਜੇ ਮੈਂ ਹੁਣ ਸਾਇੰਟੀਫਿਕ ਵੇ 'ਚ ਸੋਚਾਂ ਵੀ ਬੰਦੇ ਨੂੰ ਜਾ ਕੇ ਪਹਿਲਾਂ ਰੈਸਟ ਕਰਨੀ ਚਾਹੀਦੀ ਆ, ਪਰ ਫਿਰ ਜਜ਼ਬੇ ਨੂੰ ਵੀ ਤਾਂ ਸਲਾਮ ਕਰਨੀ ਪਊਗੀ ਕਿ ਇਹ ਬੰਦੇ ਕਿਵੇਂ ਡਟੇ ਰਹਿੰਦੇ ਆ। ਪਹਿਲਾਂ ਟਿੱਕਰੀ ਬਾਰਡਰ ਤੇ ਉੱਥੇ ਟਿਕੇ ਰਹੇ ਜਿੰਨਾ ਚਿਰ ਮੋਰਚਾ ਲੱਗਿਆ, ਇਹ ਸਾਰੀ ਟੀਮ ਹੀ ਟਿਕੀ ਰਹੀ ਡਾਕਟਰ ਸਵੈਮਾਨ ਦੀ। ਤੇ ਫਿਰ ਹੁਣ ਇਸ ਮੋਰਚੇ 'ਚ ਵੀ। ਅਮਰਤ ਬਾਈ, ਕਿੱਦੇ ਦਾਖਲ ਹੋਏ ਸੀ?
ਇਹ ਆਪਣਾ ਜੀ ਇੱਕੀ ਤੋਂ ਬਾਅਦ ਜਦੋਂ ਹੋ ਗਿਆ ਸੀ ਨਾ ਇਹ ਸਾਰਾ, ਇੱਕੀ ਨੂੰ, ਇੱਕੀ ਨੂੰ ਹੋਇਆ ਸੀ ਹਮਲਾ, ਤਾਂ ਇੱਕੀ ਨੂੰ ਤੇ ਵੀ ਉਦਾਂ ਹੀ ਨਾ ਉਦੋਂ ਤੇ ਹਮਲਾ ਸਾਰਾ ਕੁਝ ਹੋ ਗਿਆ ਉਦੋਂ ਇਹ ਚੀਜ਼, ਕਿਉਂਕਿ ਜੇ ਆਪਾਂ ਗੱਲ ਕਰੀਏ ਸ਼ੁਭਕਰਨ ਵੀਰ ਦੀ ਜਾਂ ਸੌ ਤੋਂ ਵੱਧ ਜ਼ਖਮੀ ਪੇਸ਼ੈਂਟ ਭੇਜੇ, ਤਾਂ ਉਹ ਸਾਰਾ ਕੁਝ ਉਹਨਾਂ ਦਾ ਇੰਨਾ ਦਿਮਾਗ 'ਚ ਹੈਵੀ ਅਸਰ ਸੀ ਵੀ ਕੋਈ ਸੱਟਾਂ ਲੱਗੀਆਂ ਹੀ ਨਹੀਂ ਗੀਆਂ।
ਹਮਲਾ ਹੋਇਆ ਸੀ ਜਦੋਂ ਤੁਹਾਡੇ ਤੇ? ਅਸਲ 'ਚ ਜਿਹੜਾ ਮੈਂ ਵਿੱਚ ਥੋੜਾ ਰੋਕ ਕੇ ਦੱਸਦਾ ਵੀ ਜਿਹੜਾ ਹਮਲਾ ਹੋਇਆ ਸੀ ਹਰਿਆਣਾ ਪੁਲਿਸ ਵੱਲੋਂ, ਉਹਦੇ 'ਚ ਬਾਈ ਦੇ ਦੋ ਤਿੰਨ ਜਗ੍ਹਾ ਤੇ ਕਾਫੀ ਸੱਟਾਂ ਲੱਗੀਆਂ ਸੀ, ਪਰ ਮੈਨੂੰ ਲੱਗਦਾ ਉਸ ਦਿਨ ਦੂਜਿਆਂ ਨੂੰ ਚੱਕਣ ਤੇ ਸਾਂਭਣ 'ਚ ਹੀ ਇੰਨੇ ਬਿਜ਼ੀ ਸੀ ਵੀ ਆਪਦਾ ਪਤਾ ਹੀ ਨਹੀਂ ਲੱਗਿਆ। ਅਗਲੇ ਦਿਨ ਜਾ ਕੇ ਪਤਾ ਲੱਗਿਆ ਵੀ ਮੇਰੇ ਤਾਂ ਇੰਨੀਆਂ ਸੱਟਾਂ।
ਹਾਂ, ਇੱਦਾਂ ਹੀ ਹੋਇਆ ਜੀ। ਜਦੋਂ ਇੱਕੀ ਨੂੰ ਚੱਲ ਗਏ ਇੱਥੋਂ, ਸ਼ਾਮ ਤੱਕ ਆਪਣਾ ਕੰਮ ਕੀਤਾ ਤੇ ਜਦੋਂ ਰਾਤ ਨੂੰ ਗਏ, ਫਿਰ ਰਾਤ ਨੂੰ ਜਾ ਕੇ ਪਤਾ ਲੱਗਾ ਵੀ ਹਾਂ ਵੀ ਕਿੱਥੇ ਕਿੱਥੇ ਸੱਟ ਪਈ ਆ, ਕਿਵੇਂ ਵੀ ਕਾਫੀ ਜ਼ਿਆਦਾ ਸਿਹਤ ਡਾਊਨ ਹੋ ਗਈ। ਪਰ ਅਗਲੇ ਦਿਨ ਫਿਰ ਆਪਣੇ ਆਪ ਨੂੰ ਲੱਗਦਾ ਸੀ ਵੀ ਡਾਊਨ ਆ, ਪਰ ਮਨ ਕੀਤਾ ਨਹੀਂ ਯਾਰ ਵੀ ਜੋ ਆਪਣੇ ਨਾਲ ਹਨਾ ਵੀ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਇਹ ਜ਼ਰੂਰ ਆਉਣੀ ਚਾਹੀਦੀ ਸਾਹਮਣੇ, ਵੀ ਇੱਕ ਮੈਡੀਕਲ ਟੀਮ ਨੂੰ ਵੀ ਪਈ ਆ ਕੁੱਟ, ਵੀ ਸਾਰੇ ਲੋਕਾਂ ਆਉਣਾ ਕੱਲ੍ਹ ਨੂੰ ਇੱਥੇ। ਸੋ ਬਾਈ ਨੂੰ ਵੀ ਦਿਲ ਕੀਤਾ ਵੀ ਨਹੀਂ ਯਾਰ ਧਰਨੇ 'ਚ ਚੱਲੀਏ, ਕੋਈ ਗੱਲ ਨਹੀਂ ਆਪਾਂ ਫਿਰ ਦੇਖ ਲਾਂਗੇ। ਸੋ ਇੱਕ ਵਾਰੀ ਟੀਮ ਤੋਂ ਫਸਟ ਏਡ ਲੈ ਕੇ ਫਿਰ ਧਰਨੇ 'ਚ ਆਏ। ਪਰ ਬਾਈ ਨੂੰ ਜਦੋਂ ਸ਼ਾਮ ਨੂੰ ਗਏ, ਰਾਤ ਨੂੰ ਫਿਰ ਵੀ ਮਤਲਬ ਕੰਮ ਵੱਸੋਂ ਬਾਹਰ ਹੋ ਗਿਆ, ਫਿਰ ਸਿਹਤ ਜ਼ਿਆਦਾ ਡਾਊਨ ਹੋ ਗਈ। ਤਾਂ ਫਿਰ ਬਾਈ ਨੂੰ ਹੀ ਰਾਤ ਨੂੰ ਫਿਰ ਉੱਥੇ ਆਪਣਾ ਹੋਸਪਿਟਲ ਗਏ, ਫਿਰ ਪਹਿਲਾਂ ਪਾਤੜਾਂ ਸਰਕਾਰੀ ਗਏ ਤੇ ਉੱਥੋਂ ਜਾ ਕੇ ਉਹਨਾਂ ਨੂੰ ਜਦੋਂ ਚੈੱਕਅਪ ਕਰਾਇਆ, ਉਹਨਾਂ ਤਿੰਨ ਚਾਰ ਘੰਟੇ ਰੱਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਪਟਿਆਲੇ ਰੈਫਰ ਕਰਤਾ। ਤੇ ਪਟਿਆਲੇ ਅੱਜ ਬਸ ਵੀ ਵੀ ਜੈ ਦਿਲ ਕਰਦਾ ਸੀ ਵੀ ਛੇਤੀ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਗਿਣ ਕੇ ਕੱਢਦੇ ਸੀ ਵੀ ਛੇਤੀ ਛੇਤੀ ਜਾ ਕੇ ਆਪਣੀ ਟੀਮ ਨੂੰ ਮਿਲੀਏ, ਕੀ ਟੀਮ ਕੰਮ ਕਰਨ ਦੀ ਆ। ਸਾਰਾ ਦਿਨ ਦਿਮਾਗ 'ਚ ਵੀ ਚੱਲੀ ਗਿਆ ਕਿ ਕੌਣ ਕਿਵੇਂ ਕੰਮ ਕਰਨ ਦੇ ਆ, ਕਿਉਂਕਿ ਇੱਥੇ ਨੈੱਟ ਨਹੀਂ ਚੱਲਦਾ ਸੀ, ਕਾਲ ਕਰਕੇ ਪੁੱਛਣਾ ਕਿਵੇਂ ਹੋ ਰਿਹਾ, ਕੌਣ ਆਇਆ ਅੱਜ। ਸੋ ਚੀਜ਼ਾਂ ਦਿਮਾਗ 'ਚ ਚੱਲਦੀਆਂ ਗਈਆਂ ਤੇ ਜਦੋਂ ਥੋੜ੍ਹਾ ਜਿਹਾ ਡਾਕਟਰ ਨੂੰ ਮਨਾਇਆ ਤਾਂ ਚਲੋ ਡਾਕਟਰ ਨੇ ਕਿਹਾ ਵੀ ਕੋਈ ਨਹੀਂ ਪਰ ਦੇ ਦਿੰਦੇ ਹਾਂ, ਪਰ ਘਰੇ ਰੈਸਟ ਕਰਿਆ ਜੇ। ਤਾਂ ਉਹ ਚਾਅ ਹੋਇਆ ਹਾਂਜੀ ਹਾਂਜੀ ਡਾਕਟਰ ਸਾਹਿਬ ਜ਼ਰੂਰ ਕਰਾਂਗੇ। ਪਰ ਜਿਵੇਂ ਹੀ ਛੁੱਟੀ ਮਿਲੀ ਤੇ ਨਾਲ ਮੇਰੇ ਸੀ ਸੂਬਾ ਵੀਰ ਹੋਣੀ, ਟੀਮ ਦੇ ਮੈਂਬਰ ਚਾਚਾ ਜੀ ਹੋਣੀ, ਕਹਿੰਦੇ ਕਿਵੇਂ ਕਰਨਾ? ਮੈਂ ਜੀ ਹੁਣ ਆਪਾਂ ਪਹਿਲਾਂ ਇੱਕ ਵਾਰੀ ਧਰਨੇ 'ਤੇ ਚੱਲੀਏ, ਫਿਰ ਘਰ ਦਾ ਦੇਖਾਂਗੇ।
ਪਰ ਮੈਂ ਢਿੱਲੋਂ ਸਾਹਿਬ ਤੁਹਾਡੇ ਤੋਂ ਵੀ ਪੁੱਛਦਾ, ਮੁੰਡਾ ਤਾਂ ਇਮੋਸ਼ਨਲ ਹੈਗਾ, ਆਪਾਂ ਨੂੰ ਪਤਾ ਹੀ ਆ, ਕੋਈ ਅੱਜ ਦੇ ਤਾਂ ਇਹਨੂੰ ਜਾਣਦੇ ਨਹੀਂ, ਪਹਿਲੇ ਤੋਂ ਹੀ ਜਾਣਦੇ ਆ ਵੀ ਇਮੋਸ਼ਨਲ ਤਾਂ ਬਹੁਤ ਆ, ਪਰ ਹਾਲਤ ਇਹਦੀ ਖਾਸੀ ਖਰਾਬ ਆ। ਮੈਂ ਪਹਿਲਾਂ ਤੁਹਾਡੇ ਤੋਂ ਹੀ ਪੁੱਛ ਲਾਂ, ਕੁਛ ਪਚੇ ਨੂੰ ਕਿੰਨਾ ਟਾਈਮ ਹੋ ਗਿਆ?
ਫਿਰ ਮੈਂ ਪਰਸੋਂ ਰਾਤ ਸਹੀ ਮੈਨੂੰ ਰੋਟੀ ਪਚੀ ਆ, ਜਿਹੜੀ ਪਰਸੋਂ ਰਾਤ ਮੈਂ ਖਾਧੀ ਸੀ, ਮਤਲਬ ਬਾਈ ਤਰੀਕ ਨੂੰ ਰਾਤ ਨੂੰ, ਤੇ ਜਿਹੜੀ ਫਿਰ ਤੇਈ ਨੂੰ ਸਵੇਰੇ ਖਾਧੀ ਉਹ ਉਹ ਵੀ ਨਹੀਂ ਪਚੀ, ਤੇ ਉਸ ਤੋਂ ਬਾਅਦ ਹਜੇ ਮੈਂ ਖਾਧੀ ਨਹੀਂ ਮਤਲਬ ਰੋਟੀ।
ਨਹੀਂ, ਛੱਡ ਛੱਡ ਕੇ ਤਾਂ ਤੈਨੂੰ ਹੁਣ ਆਵਾਂਗੇ ਘਰੇ, ਭਾਵੇਂ ਕੁੱਟ ਕੇ ਛੱਡ ਕੇ ਅੱਗੇ ਤੋਂ ਬਾਅਦ, ਹੁਣ ਤੂੰ ਐਡਾ ਵੀ ਨਹੀਂ ਜਿੱਦੀ ਹੋਣਾ। ਪਰ ਢਿੱਲੋਂ ਸਾਹਿਬ, ਮੈਂ ਜਿਹੜੀ ਇਹੀ ਗੱਲ ਕਹਿਣਾ ਵੀ ਯਾਰ ਪਤਾ ਨਹੀਂ ਲੋਕ ਆ ਕਿਹੇ ਜਿਹੇ ਕਿਹੇ ਜਿਹੇ ਇੱਥੇ ਮਿਲਦੇ ਆ ਹਨਾ, ਜਿਹੜੇ ਲੋਕਾਂ ਨਾਲ ਜੁੜੇ ਆ, ਜੁੜੇ ਤਾਂ ਦਿੱਲੀ ਧਰਨੇ ਕਰਕੇ ਸੀ, ਜਿਹੜੇ ਤੁਹਾਨੂੰ ਲੱਗਦਾ ਵੀ ਯਾਰ ਸਾਡੇ ਤੋਂ ਵੱਡੇ ਆ, ਬਹੁਤ ਗੱਲਾਂ
ਹਾਂਜੀ ਹਾਂਜੀ, ਕਿੱਦਾਂ ਮਤਲਬ ਮੈਨੂੰ ਸਮਝ ਲੱਗੀ?
ਬੰਦੇ ਸਾਡੇ ਨਾਲੋਂ ਵੱਡੇ ਆ, ਇੰਨੀਆਂ ਸੱਟਾਂ ਦੇ ਬਾਵਜੂਦ ਵੀ ਬੰਦਾ ਬੰਦਾ ਜਾਵੇ ਯਾਰ ਆਰਾਮ ਦੇ ਨਾਲ। ਔਰ ਇਹ ਇੰਟਰਵਿਊ ਨਹੀਂ ਕਰਦਾ ਸੀ ਮੇਰੇ ਨਾਲ, ਮੇਰੇ ਨਾਲ ਗੱਲ ਨਹੀਂ ਕਰਦਾ, ਕਹਿੰਦਾ ਬਾਈ ਕੀ ਗੱਲ ਕਰਨੀ ਆ, ਮੈਂ ਧੱਕੇ ਨਾਲ ਲਿਆਉਣਾ, ਜਦ ਕਿ ਲੋਕ ਧੱਕੇ ਨਾਲ ਆਉਂਦੇ ਹੁੰਦੇ ਆ ਮੂਹਰੇ।
ਹਾਂਜੀ ਹਾਂਜੀ, ਮੈਂ ਤੇ ਤੁਹਾਨੂੰ ਇਹੋ ਦੱਸਿਆ, ਮੈਂ ਰਾਤੀ ਵੀ ਇਹਦੇ ਕੋਲ ਗਏ ਆ, ਰਾਤ ਵੀ ਬ- ਮਤਲਬ ਵੀ ਰਾਤ ਜ਼ਿਆਦਾ ਹੀ ਡਾਊਨ ਸੀ ਨਾ ਹੈਗਾ, ਤੇ ਮੈਂ ਇਹਨੂੰ ਮਤਲਬ ਇਹੋ ਆਖਿਆ ਵਾ, ਤੇ ਮੈਨੂੰ ਆਂਦਾ ਸੀ ਵੀ ਆਪਾਂ ਡਾਕਟਰਾਂ ਨਾਲ ਤੁਸੀਂ ਗੱਲ ਕਰੋ, ਡਾਕਟਰਾਂ ਨਾਲ ਗੱਲ ਕਰੋ ਵੀ ਛੁੱਟੀ ਦੇ ਦੇਣ। ਤੇ ਮੈਂ ਕਿਹਾ ਤੈਨੂੰ ਛੁੱਟੀ ਦੀ ਜ਼ਿਆਦਾ ਕਾਹਲੀ, ਕੰਮ ਤੇ ਉੱਥੇ ਮੈਂ ਕਿਹਾ ਚੱਲਣ ਦਿਆ, ਆਪਾਂ ਪੂਰੀ ਉੱਥੇ ਬਜ਼ੁਰਗਾਂ ਦੀ ਸੇਵਾ, ਪੱਟੀਆਂ ਪੁੱਟੀਆਂ ਹੁੰਦੀਆਂ, ਸਭ ਕੁਝ ਹੁੰਦਿਆ ਵਾ। ਪਰ ਇਹਨੇ ਬੜੀ ਕਾਹਲੀ ਕੀਤੀ ਵੀ ਉਦੋਂ ਵੀ ਕਹਿੰਦਾ ਸੀ, ਪਰ ਨਹੀਂ ਇਹਨੂੰ ਰੋਕ ਛੱਡਿਆ। ਪਰ ਹੁਣ ਅੱਜ ਮੈਨੂੰ ਤੇ ਹੁਣ ਪਤਾ ਲੱਗਾ ਆਣ ਕੇ, ਜਦੋਂ ਦੱਸਣ ਦਾ ਆ ਵੀ ਗੱਡੀ ਤੇ ਆਣ ਕੇ ਤੇ ਆਉਂਦਿਆਂ ਫੇਰ ਇਹਨੇ ਗੱਡੀ 'ਚ ਉਤਰਦਿਆਂ ਪਹਿਲੋਂ ਸ਼ਗਨ ਕੀਤਾ, ਪਹਿਲੋਂ ਉਲਟੀ ਕੀਤੀ ਆ। ਤੇ ਮੈਨੂੰ ਉਸੇ ਵੇਲੇ ਮੇਰੇ ਉਸੇ ਵੇਲੇ ਦਿਮਾਗ ਨੂੰ ਚੜ੍ਹ ਗਿਆ ਧੱਪ ਵੀ ਮੈਂ ਹਾਂ ਵੀ ਭੈ ਕਮਾਲ ਹੋ ਗਈ ਆ। ਤੇ ਮੈਂ ਤੇ ਤੁਹਾਡੇ ਨਾਲ ਵੀ ਅੱਗੇ ਤੋਂ ਪਹਿਲੋਂ ਦੱਸਣ ਦਿਆਂ ਹਾਂ, ਤੇ ਆਉਂਦਾ ਜਦੋਂ ਉਲਟੀ ਕੀਤੀ ਮੇਰੇ ਮਨ ਨੂੰ ਮੈਂ ਕਿਹਾ ਵੀ ਕਿੱਦਾਂ ਬੰਦੇ ਨੂੰ ਸਮਝਾਈਏ ਹੁਣ, ਹੁਣ ਤੁਸੀਂ ਦੱਸ ਦਿਓ ਵੀ ਇਹਨੂੰ ਕਿੱਦਾਂ ਸਮਝਾਈਏ ਵੀ ਹੁਣ ਕੰਮ ਤੇ ਗੁਰੂ ਸਾਹਿਬ ਨੇ ਕਰਨੇ ਆ ਜਾਂ ਇੱਥੇ ਬਜ਼ੁਰਗਾਂ ਦਾ ਅਸੀਂ ਸਾਂਭਣੀ ਦੇ ਆ, ਪਰ ਇਹਦੇ ਮਨ 'ਚ ਹੈਗਾ ਵੀ ਖਣੀ ਸ਼ਾਇਦ ਬਜ਼ੁਰਗਾਂ ਦੀ ਸੇਵਾ ਨਹੀਂ ਹੁੰਦੀ ਹੈ।
ਇੱਕ ਗੱਲ ਕਹਾਂ, ਮਝੈਲਾਂ ਦੀ ਨਾ ਇੱਕ ਆਦਤ ਆ, ਗੱਲ ਜਿੰਨੀ ਮਰਜ਼ੀ ਸੀਰੀਅਸ ਹੋਵੇ ਇਹਨਾਂ ਨੇ ਟੀਚਰ 'ਚ ਕਰਨੀ ਹੈ। ਕਹਿੰਦਾ ਵੀ ਆਉਣ ਸਾਰੀ ਪਹਿਲਾਂ ਇੱਥੇ ਇਹਨੇ ਸ਼ਗਨ ਕਰਿਆ ਹਨਾ। ਤੇ ਜਦੋਂ ਤੁਸੀਂ ਮਿਲਣ ਗਏ ਹੋ ਉਦੋਂ? ਹਾਂ,
ਕਿਉਂ ਉਲਟੀਆਂ ਜਦੋਂ ਖੜਿਆ ਉੱਥੇ ਹਸਪੀਟਲ ਆਪਣੇ ਉੱਥੇ ਆਪਣੇ ਆ ਇਹਨਾਂ ਦੇ ਪਾਤੜੀ, ਉੱਥੇ ਉਲਟੀਆਂ ਨਾਲ ਨੇ ਬੈੱਡ ਭਰਤੇ ਆ ਉਹਨਾਂ ਦੇ, ਤਾਂ ਹੀ ਉਹਨਾਂ ਰੈਫਰ ਕੀਤਾ ਉੱਥੇ ਰਜਿੰਦਰਾ ਹਸਪੀਟਲ। ਤੇ ਇਹ ਆਂਦਾ ਕੋਈ ਗੱਲ ਨਹੀਂ, ਮੈਨੂੰ ਉੱਦਾਂ ਹੀ ਆ, ਰੋਟੀ ਖਾਂਦਾ ਤੇ ਸਾਰੀ ਉਦੋਂ ਨਿਕਲ ਜਾਂਦੀ ਆ।
ਬਾਈ ਤੁਹਾਡੇ ਨਾਲ ਗੱਲ ਤਾਂ ਹੋਈ ਹੋਊ ਨਾ, ਐਕਸਰੇ ਵਗੈਰਾ ਉਹਨਾਂ ਨੇ ਕਰਿਆ ਜਾਂ ਸਾਰੇ ਸਿਸਟਮ ਦੇ ਵਿੱਚ ਕੀ ਪ੍ਰੋਬਲਮ ਕੀ ਆਈ ਪਈ ਹੈ?
ਪ੍ਰੋਬਲਮ ਇੱਕ ਤਾਂ ਬਾਂਹ ਦਾ ਆਇਆ ਦੋ ਤਿੰਨ ਜਗ੍ਹਾ ਤੋਂ, ਇੱਕ ਥੋੜ੍ਹਾ ਜਿਹਾ ਨਾ ਮੇਰੇ ਮਤਲਬ ਇੱਥੇ ਪੇਨ ਸੀ ਜਦੋਂ ਆਣ ਕੇ ਫਸਟ ਉਹਨਾਂ ਨੇ ਹਮਲਾ ਲੱਤ ਮਾਰੀ ਹੈ ਮੇਰੇ ਤੋਂ, ਇੱਥੇ ਥੋੜ੍ਹੀ ਜਿਹੀ ਅਲਟਰਾਸਾਊਂਡ ਕੀਤਾ ਸੀ, ਸੋਜਿਸ਼ ਆਈ ਆ, ਤੇ ਉਹਦੇ ਕਰਕੇ ਵੀ ਉਹਨਾਂ ਨੂੰ
ਹਾਂ,
ਥੋੜੀ ਜਿਹੀ ਨਹੀਂ, ਵਾਹਵਾ ਦੱਸਣ ਦਾ ਇਹ ਥੋੜੀ ਜਿਹੀ ਆਖੀ ਜਾਂਦਾ ਉਹਨਾਂ ਵੀ ਸਵੈਲਿੰਗ ਆਈ ਆ ਤੇ ਇਹ ਰੈਸਟ ਨਾਲ ਹੀ ਠੀਕ ਹੋਣੀ ਆ, ਮੈਡੀਸਨ ਨਾਲ ਠੀਕ ਹੋਣੀ ਆ। ਤੇ ਉਹ ਜਿਵੇਂ ਪੇਟ ਦੇ ਵਿੱਚ ਜਗ੍ਹਾ ਘਟ ਗਈ ਆ, ਰੋਟੀ ਖਾਣ ਲਈ ਜਗ੍ਹਾ ਹੁੰਦੀ ਜਿਹੜੀ ਉਹ ਘਟ ਗਈ ਆ ਤੇ ਰੋਟੀ ਖਲੋਂਦੀ ਨਹੀਂ ਅੰਦਰ।
ਅੱਛਾ, ਇਹਦੇ ਲੱਤ ਇੱਥੇ ਵੱਜੀ।
ਹਾਂ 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 ਤੇ ਜਗ੍ਹਾ ਪੇਟ ਦੇ ਵਿੱਚ ਮਤਲਬ ਆ ਜਿਹੜਾ ਜਿੱਥੇ ਆਪਾਂ ਮੰਨ ਲਓ ਜਗ੍ਹਾ ਇੰਨੀ ਰੋਟੀ ਖਾਣ ਨੂੰ ਤੇ ਜਗ੍ਹਾ ਘਟ ਗਈ ਆ, ਤੇ ਉਹਦੇ ਵਿੱਚ ਸਵੈਲਿੰਗ ਦਾ ਕਰਕੇ ਕੋਈ ਚੀਜ਼ ਖਲੋਂਦੀ ਨਹੀਂ ਗੀ।
ਚੈੱਕ ਚੁੱਕ ਕਰਾ ਭਰਾਵਾ, ਤੇਰੀਆਂ ਪਸਲੀਆਂ ਪੁਸਲੀਆਂ ਨਾ ਅੰਦਰ ਬੜੀਆਂ ਹੋਣ।
ਨਹੀਂ ਕੀਤਾ, ਉਹ ਕਹਿੰਦੇ ਵੀ ਹੌਲੀ ਹੌਲੀ ਕੋਈ ਨਹੀਂ ਆ ਜਾਏਗਾ ਆਰਾਮ, ਵੀ ਤੁਸੀਂ ਆਪਣਾ ਗੱਲ ਉਹੀ ਆ ਗਈ ਵੀ ਰੈਸਟ ਕਰੋ, ਧਿਆਨ ਰੱਖੋ। ਮੈਂ ਕੋਈ ਗੱਲ ਨਹੀਂ ਜੀ, ਜ਼ਰੂਰ ਕਰਾਂਗੇ।
ਉਹ ਜਿੱਦਣ ਕੱਲ੍ਹ ਇੱਥੇ ਹੋਇਆ ਨੀਗਾ ਚੱਕਰ, ਤੇ ਉਦਣ ਫਿਰ ਅਸੀਂ ਜੋਸ਼ 'ਚ ਇੰਨੇ ਹਾਂ ਵੀ ਜਦੋਂ ਇਹਨਾਂ ਦਾ ਸੀ ਵੀ ਉਹਨਾਂ ਨੇ ਗੋਲੀ ਮਾਰਦੇ ਵੀ ਅੱਜ ਡਾਂਗਾਂ ਮਾਰੀਆਂ, ਕੱਲ੍ਹ ਨੂੰ ਗੋਲੀ ਮਾਰਾਂਗੇ, ਤੇ ਫਿਰ ਮੈਂ ਵੀ ਥੋੜ੍ਹਾ ਜਿਹਾ ਜੋਸ਼ 'ਚ ਆ ਗਿਆ ਕਿ ਜਦੋਂ ਮੈਂ ਭੱਜਿਆ ਆਉਂਦਿਆਂ ਮੇਰੇ ਸਾਹਮਣੇ ਇਹਨੂੰ ਸੁੱਟਿਆ, ਹੁਣ ਜਾਂ ਮੰਨ ਲਓ ਬੱਚਿਆਂ ਵਰਗਾ ਹੀ ਆ ਸਾਡੇ, ਤੇ ਜਾਨ ਨਿਕਲ ਗਈ ਮੇਰੀ ਵੀ ਉਹ ਸਾਡੇ ਬੰਦਿਆਂ ਨੂੰ ਕਿੱਦਾਂ ਵੀ ਅਸੀਂ ਉੱਧਰੋਂ ਰੌਲਾ ਪਾਇਆ, ਮੁੜ ਕੇ ਚਲੋ ਕਿਸਾਨਾਂ ਦਾ ਵੀ ਕੱਸ ਪੈ ਗਿਆ ਵੀ ਡਾਕਟਰਾਂ ਨੂੰ ਵੀ ਮਾਰਦੇ ਲੱਗੇ ਮਾਰਦੇ ਲੱਗੇ, ਤੇ ਉਹ ਫਿਰ ਪਿਛਾਂਹ ਬੈਕ ਗੇਅਰ ਪਾ ਲਿਆ। ਉਦੋਂ ਫਿਰ ਮੈਂ ਆਣ ਕੇ ਮੈਂ ਰੌਲਾ ਵੀ ਪਾਇਆ, ਮੈਂ ਕਿਹਾ ਵੀ ਆਓ ਹੁਣ ਵੀ ਹੁੰਦਾ ਹੀ ਆ ਚਲੋ ਆਪਣੇ ਜਿੱਦਾਂ ਗੁੱਸਾ ਚੜ੍ਹਦਾ ਵਾ, ਉਹ ਗੁੱਸਾ ਕਿਤੇ ਦੇ ਅੰਦਰ ਬਹਿ ਗਿਆ ਵੀ ਉਹਨਾਂ ਡਾਂਗਾਂ ਆਖੀਆਂ ਗੋਲੀਆਂ ਮਾਰਨੀਆਂ, ਤੇ ਪਹਿਲੋਂ ਤੇ ਮਨ 'ਚ ਹੋ ਗਿਆ ਵੀ ਜੇ ਉੱਤੇ ਚੜ੍ਹ ਕੇ ਕੀ ਹੋਊਗਾ, ਪਰ ਮਗਰੋਂ ਮੁੜ ਕੇ ਇੰਨਾ ਸਟੈਂਡ ਲੈ ਗਿਆ ਵੀ ਜੇ ਗੋਲੀਆਂ ਮਾਰਨੀਆਂ ਤਾਂ ਉਹਨਾਂ ਨੂੰ ਆਖੋ ਵੀ ਛਾਤੀ 'ਚ ਮਾਰਨ, ਕਿਤੇ ਲੱਕ 'ਚ ਨਾ ਆਣ ਕੇ ਮਾਰ ਦੇਣ, ਵੀ ਇੰਨਾ ਜਜ਼ਬਾਤ 'ਚ ਆ ਗਿਆ ਮੁੜ ਕੇ। ਉਹ ਜਜ਼ਬਾਤ ਹੁਣ ਇਹਦੇ 'ਚ ਅਜੇ ਵੀ ਚੜ੍ਹੇ ਆ ਵੀ ਕੋਈ ਨਹੀਂ, ਮੈਨੂੰ ਕੋਈ ਚੱਕਰ ਨਹੀਂ, ਮੈਂ ਤੇ ਉਹ ਜਿਹੜਾ ਸ਼ੁਭਕਰਨ ਆ, ਉਹ ਮੇਰੇ ਸਾਹਮਣੇ ਸ਼ਹੀਦ ਹੋ ਗਿਆ। ਤੇ ਕਿੰਨੇ ਕਿਸਾਨ ਸੀ ਜਿਨ੍ਹਾਂ ਨੂੰ ਇੰਨੇ ਇੰਨੇ ਫੱਟ ਲੱਗੇ ਸੀ, ਜਿੱਦਾਂ ਮੈਂ ਤੁਹਾਨੂੰ ਦੱਸਣ ਦਿਆਂ ਵੀ ਮੈਂ ਉਹਨੂੰ ਚੁੱਕ ਕੇ ਭੱਜਾ ਵਾਂ, ਸਾਰੀ ਰਾਤ ਉਹ ਮੈਨੂੰ ਦੀਂਦਾ ਰਿਹਾ। ਇਹੋ ਜਿਹੇ ਕਿੰਨੇ ਕਿੰਨੇ ਕਿਸਾਨ ਸੀ ਜਿਨ੍ਹਾਂ ਦੇ ਇੰਨੇ ਇੰਨੇ ਫੱਟ ਤੇ ਹੱਡੀਆਂ ਦਿਸਣ ਲੱਗ ਪਈਆਂ ਸੀ। ਤੇ ਉਹ ਇਹਦੇ ਅੰਦਰ ਕਿਤੇ ਨਾ ਕਿਤੇ ਬਣ ਕੇ ਤੇ ਇਹਨੂੰ ਜਿਵੇਂ ਸਟਰੋਂਗ ਇੰਨਾ ਕਰਤਾ ਵਾ ਵੀ ਇਹਨੂੰ ਆਪਣੀ ਦਰਦ ਤੇ ਕੋਈ ਮਹਿਸੂਸ ਨਹੀਂ ਹੁੰਦਾ।
ਨਹੀਂ ਸਹੀ ਆ, ਪਰ ਮੈਂ ਹੁਣ ਇਹ ਸਟੋਰੀ ਜਿੰਨੇ ਐ ਅਸੀਂ ਹਾਸੇ ਠੱਠੇ 'ਚ ਕਰਤੀ, ਇੰਨੀ ਹੈ ਨਹੀਂ ਸੀ, ਕਿਉਂਕਿ ਅਸੀਂ ਕਹਿੰਦੇ ਵੀ ਸਾਡਾ ਭਰਾ ਜੇ ਚੜ੍ਹਦੀ ਕਲਾ 'ਚ ਆ ਤੇ ਸਾਨੂੰ ਵੀ ਫਿਰ ਚੜ੍ਹਦੀ ਕਲਾ ਦੀ ਗੱਲ ਹੀ ਕਰਨੀ ਚਾਹੀਦੀ ਹੈ। ਪਰ ਸੱਚੀ ਬਾਈ ਦੇ ਜਜ਼ਬੇ ਨੂੰ ਸਲਾਮ ਆ। ਮੈਂ ਕੋਈ ਕੈਮਰੇ ਤੇ ਨਹੀਂ ਕਹਿੰਦਾ, ਮੈਂ ਤੈਨੂੰ ਊਂ ਵੀ ਕਹੂੰਗਾ ਜੋ ਬੰਦ ਹੋ ਗਿਆ। ਚੰਗਾ, ਤੇ ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ।